ਧਿਆਨ ਨਾਲ, ਧਿਆਨ ਨਾਲ।
ਗੋਪੀ ਮਾਈਕ ਕੰਡਕਟਰ, ਉਹਨਾਂ ਦਾ ਬੇਟਾ, ਉਹਨਾਂ ਦਾ ਫਰਜ਼ੰਦ ਸਾਡੀ ਦੁਸ਼ਹਿਰਾ ਕਮੇਟੀ ਦੇ ਵਿੱਚ ਬਹੁਤ ਵੱਡਾ ਸਹਿਯੋਗ। ਇੱਕ ਮਿੰਟ ਵਾਸਤੇ ਆਵਾਜ਼।
ਤਿਆਰੀਆਂ ਤੇ ਜੁਟ ਕੇ ਆਪਾਂ ਨੂੰ ਹਰ ਸਾਲ ਆਹ ਦੁਸ਼ਹਿਰੇ ਦਾ ਪਰਵ ਮਨਾਉਣ ਦਾ।
ਕਮੇਟੀ ਦੀ ਤਰਫੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਪੂਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਸਾਰਾ ਕੰਟਰੋਲ ਕਰ ਰਹੇ ਹਨ, ਉਹਨਾਂ ਦਾ ਧੰਨਵਾਦ।
ਗੋਵਰਧਨ ਬਾਬੂ ਜੀ, 5-10 ਮਿੰਟ ਹੁਣ ਸਾਨੂੰ ਦੇ ਦਿਓ।
बनाकर मूर्ति पुतला, डालता हूँ मैं आत्मा, झुककर सलाम करे छोटे, हम हैं तेरे परमात्मा। जय शंकर, जय शंकर।
ਧਰਮਪਾਲ ਜੀ ਡੀਟੀ, ਜਿਹੜਾ ਮੇਰੀ ਆਵਾਜ਼ ਨੂੰ ਸੁਣ ਰਹੇ ਹੋ। ਪਹਿਲਾਂ ਕੁੰਭਕਰਨ ਦਹਨ ਹੋਵੇਗਾ। ਸਭ ਤੋਂ ਪਹਿਲਾਂ ਕੁੰਭਕਰਨ ਦਹਨ ਹੋ ਚੁੱਕਿਆ। ਪਿੱਛੇ ਹੋ ਜਾਓ। ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ।
ਸਾਰਿਆਂ ਨੂੰ ਬੇਨਤੀ, ਪੁਤਲਾ ਤੋਂ ਇੱਕਦਮ ਗਿਰਦੇ ਨੇ, ਪਲੀਜ਼ ਇਹਦੇ ਵਿੱਚ ਪਟਾਕੇ ਹੈਗੇ, ਦੂਰ ਹੋ ਜਾਓ। ਮੈਂ ਫਿਰ ਇੱਕ ਵਾਰੀ ਬੇਨਤੀ, ਦੁਸ਼ਹਿਰਾ
ਕਾਂਗਰਸੀ ਲੀਡਰ ਧਰਮਪਾਲ ਸਿੰਘ ਜੀ ਡੀਪੀ ਐਡਵੋਕੇਟ, ਉਹ ਰਾਵਣ ਕਰਨਗੇ ਔਰ ਸਮਾਜ ਦੀ ਵਿਨੇ ਪੁੱਛੀ ਰਾਜਾ ਜੀ ਡਾਕਟਰ ਅਜੇ ਬਾਂਸਲ ਜੀ।
ਮੇਘਨਾਥ, ਕੁੰਭਕਰਨ, ਰਾਵਣ, ਅਗਨੀ ਦਿੱਤੀ ਜਾ ਰਹੀ।
ਸਮਾਂ ਲੱਗੇਗਾ।
ਨੇ ਠੀਕ ਨੇ, 10 ਮਿੰਟ ਦਾ ਇੰਤਜ਼ਾਰ ਕਰ ਲੈ।
ਰਾਵਣ ਦੀ ਦਹਨ ਸ਼੍ਰੀ
ਸਾਰੇ ਗੇਟ ਖੁੱਲ੍ਹੇ ਨੇ, ਆਰਾਮ ਨਾਲ।
ਦੇ ਅੰਦਰ ਲੱਗੇ ਹੋਏ ਨੇ।
ਆਪਣੇ ਆਪਣੇ ਬਾਹਰ।
ਨਮਸਕਾਰ ਜੀ, ਜੈ ਸ਼੍ਰੀ ਰਾਮ। ਮੇਰੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਦੁਸ਼ਹਿਰਾ ਦੇ ਤਿਉਹਾਰ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਦਿੱਲੀ ਤੇ ਨੇਕੀ ਦੀ ਜਿੱਤ ਦੇ ਇਸ ਤਿਉਹਾਰ ਤੇ ਮੈਂ ਆਪਣੇ ਸਾਰੇ ਮੋਗਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਭਗਵਾਨ ਸ਼੍ਰੀ ਰਾਮ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੀ ਹਾਂ, ਭਗਵਾਨ ਸ਼੍ਰੀ ਰਾਮ ਸਾਡੇ ਮੋਗੇ ਤੇ, ਸਾਡੇ ਪੰਜਾਬ ਤੇ, ਸਾਡੇ ਹਿੰਦੁਸਤਾਨ ਤੇ, ਪੂਰੇ ਵਰਲਡ ਤੇ ਆਪਣੀ ਕਿਰਪਾ ਬਣਾਈ ਰੱਖਣ, ਸਭ ਨੂੰ ਨੇਕੀ ਦਾ ਰਸਤਾ ਦਿਖਾਣ ਔਰ ਸਾਡੇ ਬੱਚਿਆਂ ਨੂੰ ਅੱਛੀ ਪੜ੍ਹਾਈ ਬਖਸ਼ਣ, ਅੱਛੀ ਸਿਹਤ ਬਖਸ਼ਣ, ਸਭ ਨੂੰ ਤਰੱਕੀਆਂ ਬਖਸ਼ਣ। ਭਗਵਾਨ ਸ਼੍ਰੀ ਰਾਮ ਜੀ ਔਰ ਸੀਤਾ ਮਈਆ ਹਮੇਸ਼ਾ ਇਹੋ ਜਿਹੇ ਜਿਹੜੇ ਸੰਕਟ ਸਾਡੇ ਤੇ ਆਉਂਦੇ ਆ, ਉਹਨਾਂ ਤੋਂ ਸਭ ਨੂੰ ਬਚਾ ਕੇ ਰੱਖਣ ਔਰ ਅੱਗੇ ਤੋਂ ਜਿਹੜਾ ਸਾਡੇ ਪੰਜਾਬ ਤੇ ਔਰ ਸਾਡੇ ਪੂਰੇ ਦੇਸ਼ ਤੇ ਆਪਣੀ ਕਿਰਪਾ ਬਣਾਉਣ, ਇਹੀ ਅਰਦਾਸ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਣੇ ਮਿਲ ਕੇ ਕਰਦੇ ਹਾਂ ਜੀ।
ਜੈ ਸ਼੍ਰੀ ਰਾਮ। ਅੱਜ ਦੁਸ਼ਹਿਰਾ ਇੱਥੇ ਟਾਊਨ ਹਾਲ 'ਚ ਦੁਸ਼ਹਿਰਾ ਕਮੇਟੀ ਰਜਿਸਟਰਡ ਵੱਲੋਂ ਹਰ ਸਾਲ ਵਾਂਗੂ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਥੇ ਹਜ਼ਾਰਾਂ ਦੀ ਸੰਖਿਆ 'ਚ ਲੋਕਾਂ ਨੇ ਆਪਣੀ ਉਪਸਥਿਤੀ ਦਿੱਤੀ ਹੈ। ਦੁਸ਼ਹਿਰੇ ਦਾ ਤਿਉਹਾਰ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਕਿ ਆਪਾਂ ਨੂੰ ਸੱਤਿਆ ਤੇ ਅਸੱਤਿਆ ਤੇ, ਇੱਕ ਧਰਮ ਨੂੰ ਅਧਰਮ ਤੇ, ਤੇ ਇੱਕ ਝੂਠ ਨੂੰ ਸੱਚ ਤੇ, ਆਪਾਂ ਨੂੰ ਸੱਚ ਨੂੰ ਇੱਕ ਝੂਠ ਤੇ ਆਪਾਂ ਨੂੰ ਵਿਜੇ ਦੀ ਇੱਕ ਦਸ਼ਾ ਦਿੰਦਾ ਹੈਗਾ। ਰਾਵਣ ਨੇ ਜਿਹੜੇ ਕਰਮ ਕੀਤੇ, ਉਹ ਸ਼੍ਰੀ ਰਾਮ ਨੇ ਉਹਨੂੰ ਮੁਕਤੀ ਦੇ ਕੇ ਉਹਨਾਂ ਕਰਮਾਂ ਤੋਂ ਇਜਾਜ਼ਤ ਦਿੱਤੀ। ਪ੍ਰਭੂ ਸ਼੍ਰੀ ਰਾਮ ਸਾਡੇ ਜੀਵਨ 'ਚ, ਸਾਡੇ ਸਮਾਜ 'ਚ, ਸਾਡੇ ਕੰਮਕਾਜ, ਸਾਡੇ ਘਰ 'ਚ ਹਰ ਜਗ੍ਹਾ ਆਪਣੇ ਨਾਲ ਬਸਦੇ ਹੈ। ਅਸੀਂ ਸਾਰੇ ਲੋਕਾਂ ਨੂੰ ਆਹੀ ਬੇਨਤੀ ਕਰਦੇ ਹਾਂ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਸਿਖਾਏ ਹੋਏ ਜਿਹੜੇ ਆਪਣੇ ਵਚਨ ਹੈਗੇ ਆ, ਜਿਹੜੇ ਕਰਮ ਹੈਗੇ ਆ, ਉਹਨਾਂ ਤੇ ਆਪਾਂ ਨੂੰ ਚੱਲਣਾ ਚਾਹੀਦਾ ਹੈ। ਤੇ ਮੇਰਾ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਮੋਗਾ ਵਾਸੀਆਂ ਨੂੰ, ਪੰਜਾਬੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦੁਸ਼ਹਿਰੇ ਦੀਆਂ। ਦੁਸ਼ਹਿਰਾ ਸਾਰਿਆਂ ਲਈ ਬਹੁਤ ਸਿਹਤਮੰਦ ਹੋਵੇ, ਬਹੁਤ ਚੰਗਾ ਹੋਵੇ ਤੇ ਬੱਚਿਆਂ ਨੂੰ ਬਹੁਤ ਖੁਸ਼ਹਾਲ ਰੱਖੇ। ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय श्री राम, जय श्री राम। आज दुशहरा कमेटी रजिस्टर्ड मोगा की तरफ से दशहरे के पावन पर्व का आयोजन किया गया। आप देख सकते हैं, हजारों लाखों की तादाद में शहरवासी यहाँ इकट्ठे हुए हैं। दशहरे का जो पर्व है, वो सदा ही माना जाता है बुराई पर अच्छाई की विजय। हम सब मिलकर इस त्योहार को इसीलिए मनाते हैं ताकि हमारे अंदर की बुराई, हमारे अंदर के रावण को मारा जाए और हम मर्यादा के साथ इस जीवन को जिए। ਹੜ੍ਹ ਪੀੜਤਾਂ ਲਈ ਪ੍ਰਭੂ ਰਾਮ ਤੋਂ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ, ਪ੍ਰਸ਼ਾਸਨ ਤੇ ਸਰਕਾਰਾਂ ਮਿਲ ਕੇ ਉਹ ਸਾਰੇ ਨੁਕਸਾਨ ਦਾ ਮੁਆਵਜ਼ਾ ਉਹਨਾਂ ਨੂੰ ਦੇਣ ਅਤੇ ਉਹਨਾਂ ਦੀਆਂ ਦੁਬਾਰਾ ਜ਼ਿੰਦਗੀਆਂ ਉਵੇਂ ਹੀ ਹੱਸਦੀਆਂ ਖੇਡਦੀਆਂ ਤੇ ਬਹਾਲ ਹੋਣ। ਜੈ ਸ਼੍ਰੀ ਰਾਮ।
ਇਹ ਪ੍ਰਤੀਕ ਹੈ ਜੀ ਇਹ ਤਿਉਹਾਰ ਦੁਸ਼ਹਿਰੇ ਦਾ, ਜਿਹੜਾ ਨੇਕੀ ਦੀ ਬਦੀ ਦੇ ਉੱਤੇ ਜਿੱਤ ਹੈ।
ਤੇ ਸਾਡੇ ਮੋਗੇ ਸ਼ਹਿਰ ਵਿਖੇ ਬਹੁਤ ਵੱਡੇ ਪੱਧਰ ਤੇ ਧੂਮਧਾਮ ਨਾਲ, ਜਿਵੇਂ ਤੁਸੀਂ ਦੇਖਿਆ ਕਿ ਟਾਊਨ ਹਾਲ ਵਿਖੇ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ, ਇਹ ਤਿਉਹਾਰ ਮਨਾਇਆ ਜਾਂਦਾ ਹੈ ਔਰ ਕਮੇਟੀ ਵਾਲੇ ਵਧਾਈ ਦੇ ਪਾਤਰ ਨੇ ਜਿਹੜੇ ਏਡੇ ਵੱਡੇ ਜੰਗੀ ਪੱਧਰ ਤੇ ਇਹਦਾ ਜਿਹੜਾ ਆਯੋਜਨ ਹੈ ਪ੍ਰੋਗਰਾਮ ਦਾ, ਉਹ ਕਰਦੇ ਨੇ ਤੇ ਨੇੜੇ ਤੇੜੇ ਪਿੰਡਾਂ ਚੋਂ, ਸਾਡੇ ਸ਼ਹਿਰ ਚੋਂ ਵੱਡੀ ਗਿਣਤੀ 'ਚ ਲੋਕ ਆ ਕੇ ਇੱਥੇ ਸ਼ਮੂਲੀਅਤ ਕਰਦੇ ਆ। ਤੇ ਮੈਂ ਕਮੇਟੀ ਨੂੰ ਵੀ ਵਧਾਈ ਦਿੰਦਾ ਔਰ ਲੋਕਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਨਾਲ ਇਹ ਬੇਨਤੀ ਵੀ ਕਰਦਾ ਕਿ ਇਸ ਤਿਉਹਾਰ ਤੋਂ ਸੀਖ ਲੈਣ ਦੀ ਲੋੜ ਹੈ ਔਰ ਅਸੀਂ ਇਹ ਸੀਖ ਲੈਂਦੇ ਹੋਏ ਇਸੇ ਨਕਸ਼ੇ ਕਦਮ ਤੇ ਆਪਦਾ ਜੀਵਨ ਬਤੀਤ ਕਰੀਏ ਔਰ ਨੇਕੀ ਵਾਲੇ ਕੰਮ ਕਰੀਏ। ਤੇ ਬਾਕੀ ਵੱਡੇ ਪੱਧਰ ਤੇ ਸ਼ਹਿਰ ਵਾਸੀ ਇੱਥੇ ਆਏ ਨੇ ਤੇ ਤੁਸੀਂ ਜਿਵੇਂ ਵੇਖ ਸਕਦੇ ਹੋ ਕਿ ਕਿੰਨੇ ਵਧੀਆ ਢੰਗ ਨਾਲ, ਸੁਚੱਜੇ ਤਰੀਕੇ ਨਾਲ ਸਾਰਾ ਪ੍ਰੋਗਰਾਮ ਕੀਤਾ ਗਿਆ, ਇੱਥੋਂ ਦੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਐਡੇ ਵੱਡੇ ਪੱਧਰ ਤੇ ਪ੍ਰਬੰਧ ਕਰਨੇ ਵੀ ਆਪਦੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ। ਇੰਨੇ ਲੋਕਾਂ ਨੂੰ ਮੈਨੇਜ ਕਰਨਾ, ਇੰਨੇ ਲੋਕਾਂ ਦੇ ਬੈਠਣ ਦਾ ਪ੍ਰਬੰਧ ਕਰਨਾ, ਫਿਰ ਸੇਫਟੀ ਦਾ ਵੀ ਧਿਆਨ ਰੱਖਣਾ। ਉਸ ਪਾਸਿਓਂ ਸਾਡੇ ਕਮੇਟੀ ਵਾਲੇ ਔਰ ਸ਼ਹਿਰ ਨਿਵਾਸੀ ਵਧਾਈ ਦੇ ਪਾਤਰ।